ਅੱਜ ਦੀ ਵੀਡੀਓ ਵਿੱਚ ਅਸੀਂ ਪੜ੍ਹਾਂਗੇ ਕਿ Punjabi ਭਾਸ਼ਾ ਦਾ ਨਿਕਾਸ ਤੇ ਵਿਕਾਸ ਕਿਵੇਂ ਹੋਇਆ। ਵਿਦਵਾਨਾਂ ਦੀ ਖੋਜ ਅਨੁਸਾਰ ਆਰਿਆ ਲੋਕ ਲਗਭਗ 1500 ਈਸਵੀ 'ਚ ਭਾਰਤ ਵਿੱਚ ਦਾਖਲ ਹੋਏ। ਮਤਲਬ ਜਿਹੜੇ ਆਰਿਆ ਲੋਕ ਸੀਗੇ, ਉਹ ਭਾਰਤ ਵਿੱਚ 1500 ਈਸਵੀ ਤੱਕ ਦਾਖਲ ਹੋ ਚੁੱਕੇ ਸਨ। ਸਭ ਤੋਂ ਪਹਿਲਾਂ ਇਹਨਾਂ ਦਾ ਆਗਮਨ ਪੰਜਾਬ ਦੇ ਵਿੱਚ ਹੋਇਆ। ਅਸੀਂ ਇੱਥੇ ਦੇਖਦੇ ਹਾਂ ਕਿ ਜਿਹੜੇ ਵੀ ਵਿਦੇਸ਼ੀ ਆਕਰਮਣਕਾਰੀ ਸੀਗੇ, ਉਹ ਪੰਜਾਬ ਤੋਂ ਹੋ ਕੇ ਹੀ ਭਾਰਤ 'ਚ ਐਂਟਰ ਕਰਦੇ ਸੀਗੇ ਤੇ ਇਹ ਵੀ ਪੰਜਾਬ ਤੋਂ ਹੋ ਕੇ ਹੀ ਭਾਰਤ 'ਚ ਆਏ ਤੇ ਛੇਤੀ ਇਹਨਾਂ ਨੇ ਆਦੀਵਾਸੀਆਂ ਉੱਪਰ ਜਿੱਤ ਪ੍ਰਾਪਤ ਕੀਤੀ ਤੇ ਇਹਨਾਂ ਨੇ ਮਤਲਬ ਜਿਹੜੇ ਪੰਜਾਬ ਦਾ ਜੋ ਖੇਤਰ ਸੀਗਾ, ਉਸ ਨੂੰ ਜਿੱਤ ਲਿਆ। ਤੇ ਉਸ ਸਮੇਂ ਇੱਥੇ ਆਦੀਵਾਸੀ ਰਹਿੰਦੇ ਸੀ ਤੇ ਇਹਨਾਂ ਨੇ ਆਦੀਵਾਸੀਆਂ ਉੱਪਰ ਜਿੱਤ ਪ੍ਰਾਪਤ ਕਰ ਲਈ ਤੇ ਇੱਥੇ ਹੀ ਸਿੰਧ ਦਰਿਆ ਤੋਂ ਲੈ ਕੇ ਸਰਸਵਤੀ ਨਦੀ ਤੱਕ ਵਸ ਗਏ। ਇਹਨਾਂ ਦੀ ਭਾਸ਼ਾ ਇੱਕ ਵਿਕਸਿਤ ਭਾਸ਼ਾ ਸੀ। ਇਹ ਜਿਹੜੇ ਆਰਿਆ ਲੋਕ ਸੀਗੇ, ਇਹ ਆਪਣੇ ਨਾਲ ਆਰਿਆਈ ਭਾਸ਼ਾ ਲੈ ਕੇ ਆਏ ਸੀਗੇ, ਜਿਹੜੀ ਕੀ ਸੀ? ਇੱਕ ਵਿਕਸਿਤ ਭਾਸ਼ਾ ਸੀ। ਇਹਨਾਂ ਨੇ ਇੱਥੋਂ ਦੇ ਦਰਿਆਵਾਂ ਤੇ ਬੈਠ ਕੇ ਵੇਦਾਂ ਦੀ ਰਚਨਾ ਕੀਤੀ। ਵਿਦਵਾਨ ਵਿੱਚ ਆਰਿਆਈ ਲੋਕਾਂ ਦੇ ਸਪਤ ਸਿੰਧੂ ਭਾਵ ਪੰਜਾਬ ਤੱਕ ਹੀ ਸੀਮਤ ਰਹੇ। ਜਿਹੜੇ ਆਰਿਆਈ ਲੋਕਾਂ ਦੇ ਸਪਤ ਸਿੰਧੂ ਸੀਗੇ, ਉਹ ਪੰਜਾਬ ਤੱਕ ਹੀ ਸੀਮਤ ਰਹੇ ਤੇ ਉਹ ਗੰਗਾ ਯਮੁਨਾ ਦੇ ਦੁਆਰਾਂ ਨੂੰ ਜਿੱਤ ਕੇ, ਮਤਲਬ ਜਿਹੜੇ ਆਰਿਆਈ ਲੋਕ ਸੀਗੇ, ਉਹ ਬਾਅਦ 'ਚ ਗੰਗਾ ਯਮੁਨਾ ਜਿਹੜੇ ਦੁਆਰੇ ਹੈ, ਉਹਨਾਂ ਨੂੰ ਜਿੱਤ ਕੇ ਅੱਗੇ ਵੱਧਦੇ ਗਏ ਤੇ ਅੱਗੇ ਉਹਨਾਂ ਨੇ ਬੰਗਾਲ, ਅਸਮ ਤੇ ਉੜੀਆ ਤੱਕ ਜਾ ਕੇ ਇਹਨਾਂ ਨੇ ਉੱਥੇ ਆਪਣੇ ਵੱਡੇ ਵੱਡੇ ਗਣਰਾਜ ਸਥਾਪਿਤ ਕੀਤੇ। ਸੰਖੇਪ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਇਹਨਾਂ ਨੇ ਬੰਗਾਲ, ਅਸਮ ਤੇ ਉੜੀਆ ਤੱਕ ਮਤਲਬ ਇਹਨਾਂ ਨੇ ਜਿੱਤ ਪ੍ਰਾਪਤ ਕੀਤੀ ਤੇ ਉਹ ਜਿਹੜੇ ਖੇਤਰ ਸੀ, ਉਹਨਾਂ ਨੂੰ ਇਹ ਜਿੱਤ ਗਏ। ਇਸ ਦੌਰਾਨ ਭਾਸ਼ਾ ਆਦਿ ਵਾਸੀਆਂ ਦੀ ਭਾਸ਼ਾ ਦੇ ਸੰਪਰਕ ਨਾਲ ਮਿਸ਼ਰਿਤ ਹੁੰਦੀ ਗਈ। ਤੋ ਜਿਹੜੀ ਇਹ ਆਰਿਆ ਭਾਸ਼ਾ ਲੈ ਕੇ ਆਏ ਸੀਗੇ, ਉਹ ਜਿਹੜੀ ਆਦੀਵਾਸੀਆਂ ਦੀ ਭਾਸ਼ਾ ਸੀਗੀ, ਉਹਨਾਂ ਦੇ ਨਾਲ ਮਿਕਸ ਹੋ ਗਈ, ਯਾਨੀ ਕਿ ਮਿਸ਼ਰਿਤ ਹੋ ਗਈ। ਆਰੰਭਿਕ ਰਿਸ਼ੀਆਂ ਨੇ ਵੈਦਿਕ ਭਾਸ਼ਾ ਨੂੰ ਸ਼ੁੱਧ ਬਣਾ ਰੱਖਣ ਲਈ ਵਿਆਕਰਣ ਦੇ ਘੜਨੇ ਸ਼ੁਰੂ ਕਰ ਦਿੱਤੇ ਤੇ ਅਸ਼ੁੱਧ ਸ਼ਬਦਾਂ ਨੂੰ ਵੈਦਿਕ ਭਾਸ਼ਾ ਵਿੱਚੋਂ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ। ਜਿਹੜੇ ਜੋ ਰਿਸ਼ੀ ਮੁਨੀ ਸੀਗੇ, ਵੈਦਿਕ ਰਿਸ਼ੀ ਮੁਨੀ, ਮਤਲਬ ਉਹ ਆਪਣੀ ਭਾਸ਼ਾ ਨੂੰ ਸ਼ੁੱਧ ਬਣਾ ਕੇ ਰੱਖਣਾ ਚਾਹੁੰਦੇ ਸੀਗੇ ਤੇ ਭਾਸ਼ਾ ਵਿੱਚ ਅਸੀਂ ਦੇਖਦੇ ਹਾਂ ਕਿ ਸਮੇਂ ਨਾਲ ਹਰ ਭਾਸ਼ਾ ਵਿੱਚ ਅਸ਼ੁੱਧੀਆਂ ਆ ਜਾਂਦੀਆਂ ਹਨ ਤੇ ਉਹਨਾਂ ਨੇ ਇਹਨਾਂ ਅਸ਼ੁੱਧੀਆਂ ਨੂੰ ਦੂਰ ਕਰਨ ਦੇ ਲਈ ਉਹਨਾਂ ਨੇ ਵਿਆਕਰਣ ਦੀ ਰਚਨਾ ਕੀਤੀ। ਤੇ ਇਸ ਦਾ ਉਦਾਹਰਣ ਅਸੀਂ ਮਤਲਬ ਪੜ੍ਹਦੇ ਹੀ ਹਾਂ ਕਿ ਜਿਹੜੇ ਪਾਣਿਨੀ ਰਿਸ਼ੀ ਸੀਗੇ, ਉਹਨਾਂ ਨੇ ਅਸ਼ਟਾਧਿਆਈ ਵਿਆਕਰਣ ਰਚਨਾ ਕੀਤੀ। ਠੀਕ ਹੈ। ਇਸ ਤਰ੍ਹਾਂ ਵਿਆਕਰਣ ਦੇ ਨਿਯਮਾਂ ਵਿੱਚ ਬੰਧੀ ਹੋਈ ਸ਼ੁੱਧ ਨੂੰ ਸੰਸਕ੍ਰਿਤ ਕਿਹਾ ਜਾਣ ਲੱਗ ਪਿਆ। ਇਹ ਜਿਹੜੀ ਭਾਸ਼ਾ ਸੀਗੀ, ਜਿਹੜੀ ਆਰਿਆ ਲੋਕ ਲੈ ਕੇ ਆਏ ਸੀ, ਤੇ ਇਸ ਦੀ ਇਹਨਾਂ ਨੇ ਮਤਲਬ ਵਿਆਕਰਣ ਦੇ ਨਿਯਮਾਂ ਦੀ ਰਚਨਾ ਕੀਤੀ ਤੇ ਇਸ ਨੂੰ ਹੀ ਅਸੀਂ ਸੰਸਕ੍ਰਿਤ ਕਹਿਣ ਲੱਗ ਗਏ ਸੀ।
ਪਰੰਤੂ ਆਮ ਲੋਕ ਇਹਨਾਂ ਵਿਆਕਰਣਿਕ ਦੀ ਪਾਲਣਾ ਨਾ ਕਰ ਸਕੇ ਤੇ ਇਸ ਦੇ ਨਤੀਜੇ ਵਜੋਂ ਸੰਸਕ੍ਰਿਤ ਕੇਵਲ ਵਿਦਵਾਨਾਂ ਦੀ ਭਾਸ਼ਾ ਬਣ ਕੇ ਹੀ ਰਹਿ ਗਈ ਸੀ। ਤੇ ਜਿਹੜੇ ਅਸੀਂ ਆਮ ਲੋਕ ਹੁੰਦੇ ਹਾਂ, ਮਤਲਬ ਅਸੀਂ ਜਿਹੜੇ ਹੈ ਉਹ ਸੌਖੀ ਭਾਸ਼ਾ ਬੋਲਣ ਦੀ ਕੋਸ਼ਿਸ਼ ਕਰਦੇ ਹਾਂ ਤੇ ਇਸੇ ਕਾਰਨ ਜਿਹੜੇ ਆਮ ਲੋਕ ਸੀਗੇ, ਉਹ ਇਸ ਭਾਸ਼ਾ ਨੂੰ ਨਹੀਂ ਅਪਣਾ ਸਕੇ ਤੇ ਸੰਸਕ੍ਰਿਤ ਜਿਹੜੀ ਹੈ ਉਹ ਕੇਵਲ ਵਿਦਵਾਨਾਂ ਤੱਕ ਹੀ ਸੀਮਤ ਰਹੀ। ਇਸ ਦੇ ਨਾਲ ਨਾਲ ਹੀ ਲੋਕ ਬੋਲੀ ਵੀ ਵਿਕਸਿਤ ਹੁੰਦੀ ਗਈ ਤੇ ਜਿਹੜੀ ਲੋਕ ਬੋਲੀਆਂ ਹੁੰਦੀਆਂ ਹੈ, ਉਹ ਵੀ ਵਿਕਸਿਤ ਹੁੰਦੀ ਗਈ ਤੇ ਪਾਲੀ ਪ੍ਰਕਿਰਤੀ ਦੇ ਨਾਂ ਨਾਲ ਪ੍ਰਸਿੱਧ ਹੋ ਗਈ। ਤੇ ਜਿਹੜੀ ਉਹ ਲੋਕ ਬੋਲੀਆਂ ਸੀਗੀ, ਉਹ ਪਾਲੀ ਪ੍ਰਕਿਰਤ ਦੇ ਨਾਂ ਨਾਲ ਪ੍ਰਸਿੱਧ ਹੋ ਗਈ। ਇਹ ਲੋਕ ਬੋਲੀ ਫਿਰ ਪੰਜ ਪ੍ਰਕਿਰਤ: ਪਿਸ਼ਾਚੀ ਪ੍ਰਕਿਰਤ, ਸ਼ੌਰਸੈਨੀ ਪ੍ਰਕਿਰਤ, ਮਹਾਰਾਸ਼ਟਰੀ ਪ੍ਰਕਿਰਤ, ਮਾਗਧੀ ਪ੍ਰਕਿਰਤ ਤੇ ਅਰਧ ਮਾਗਧੀ ਪ੍ਰਕਿਰਤ ਦੇ ਨਾਂ ਨਾਲ ਪ੍ਰਸਿੱਧ ਹੋ ਗਈ। ਸੰਖੇਪ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਇਹ ਲੋਕ ਬੋਲੀਆਂ ਸੀਗੀ, ਉਹ ਅੱਗੇ ਪੰਜ ਪ੍ਰਕਾਰਾਂ ਵਿੱਚ ਵੰਡ ਗਈ, ਜਿਸ ਦੇ ਨਾਂ ਹੇਠਾਂ ਲਿਖੇ ਹੀ ਹੋਏ ਹਨ: ਪਿਸ਼ਾਚੀ ਪ੍ਰਕਿਰਤ, ਸ਼ੌਰਸੈਨੀ ਪ੍ਰਕਿਰਤ, ਮਹਾਰਾਸ਼ਟਰੀ ਪ੍ਰਕਿਰਤ, ਮਾਗਧੀ ਪ੍ਰਕਿਰਤ ਤੇ ਅਰਧ ਮਾਗਧੀ ਪ੍ਰਕਿਰਤ। ਇਹਨਾਂ ਨੂੰ ਤੁਸੀਂ ਯਾਦ ਕਰ ਲਿਓ ਕਿਉਂਕਿ ਇਹ ਕਾਫੀ ਇੰਪੋਰਟੈਂਟ ਹਨ। ਇਹਨਾਂ ਪ੍ਰਕਿਰਤਾਂ ਦੇ ਵੀ ਨਿਯਮ ਘੜਨੇ ਸ਼ੁਰੂ ਕਰ ਦਿੱਤੇ ਗਏ ਤੇ ਜਿਹੜੀ ਇਹ ਲੋਕ ਬੋਲੀਆਂ ਸੀਗੀਆਂ, ਇਹਨਾਂ ਦੇ ਵੀ ਮਤਲਬ ਜਿਹੜੇ ਸੀਗੇ ਉਹ ਨਿਯਮ ਘੜਨੇ ਸ਼ੁਰੂ ਕਰ ਦਿੱਤੇ, ਅਰਥਾਤ ਮਤਲਬ ਵਿਆਕਰਣ ਟਾਈਪ ਹੋ ਗਿਆ ਇਹ। ਫਿਰ ਇਹ ਵੀ ਸੰਸਕ੍ਰਿਤ ਵਾਂਗ ਹੀ ਸਾਹਿਤਿਕ ਭਾਸ਼ਾਵਾਂ ਬਣ ਕੇ ਰਹਿ ਗਈਆਂ। ਮਤਲਬ ਸੰਸਕ੍ਰਿਤ ਵਾਂਗ ਹੀ ਇਹਨਾਂ ਦਾ ਉਪਯੋਗ ਵੀ ਸਾਹਿਤ ਵਿੱਚ ਹੋਣ ਲੱਗ ਪਿਆ ਸੀਗਾ। ਇਸ ਤਰ੍ਹਾਂ ਲੋਕ ਬੋਲੀਆਂ ਪ੍ਰਕਿਰਤਾਂ ਦੇ ਪੜਾਅ ਨੂੰ ਪਾਰ ਕਰਕੇ ਅਪਭ੍ਰੰਸ਼ਾਂ ਦੇ ਪੜਾਅ ਵਿੱਚ ਦਾਖਲ ਹੋ ਗਈਆਂ ਤੇ ਪੰਜ ਅਪਭ੍ਰੰਸ਼ਾਂ: ਪਿਸ਼ਾਚੀ ਅਪਭ੍ਰੰਸ਼, ਸ਼ੌਰਸੈਨੀ ਅਪਭ੍ਰੰਸ਼, ਮਹਾਰਾਸ਼ਟਰੀ ਅਪਭ੍ਰੰਸ਼, ਮਾਗਧੀ ਅਪਭ੍ਰੰਸ਼ ਤੇ ਅਰਧ ਮਾਗਧੀ ਅਪਭ੍ਰੰਸ਼ ਦੇ ਨਾਂ ਨਾਲ ਆਪਣੇ ਆਪਣੇ ਇਲਾਕੇ ਵਿੱਚ ਪ੍ਰਚਲਿਤ ਹੋ ਗਈਆਂ। ਮਤਲਬ ਜਿਹੜੀ ਇਹ ਭਾਸ਼ਾ ਸੀਗੀ, ਲੋਕ ਭਾਸ਼ਾ, ਇਹ ਪ੍ਰਕਿਰਤਾਂ ਦੇ ਪੜਾਅ ਨੂੰ ਵੀ ਪਾਰ ਕਰ ਗਈ ਤੇ ਪਾਰ ਕਰਕੇ ਅਪਭ੍ਰੰਸ਼ਾਂ ਦੇ ਪੜਾਅ ਵਿੱਚ ਇਹ ਹੈ ਇਹ ਦਾਖਲ ਹੋ ਗਈਆਂ ਸੀ। ਜਿਹੜੇ ਪੰਜ ਨਾਂ ਦਿੱਤੇ ਗਏ ਸਨ, ਇਹ ਅਸੀਂ ਵਾਪਸ ਫੇਰ ਦੁਹਰਾਵਾਂਗੇ ਇੱਥੇ। ਤੇ ਜਿਹੜੀ ਲੋਕ ਭਾਸ਼ਾ ਸੀ, ਆਪਣੇ ਆਪਣੇ ਇਲਾਕੇ ਵਿੱਚ ਪ੍ਰਚਲਿਤ ਹੋ ਗਈਆਂ ਸਨ। ਫਿਰ ਇਹਨਾਂ ਅਪਭ੍ਰੰਸ਼ਾਂ ਦੇ ਵੀ ਵਿਆਕਰਣ ਨਿਯਮ ਬਣਨੇ ਸ਼ੁਰੂ ਹੋ ਗਏ। ਜਿਵੇਂ ਕਿ ਅਸੀਂ ਉੱਪਰ ਸੰਸਕ੍ਰਿਤ ਦੇ ਵੇਖੇ ਸੀਗੇ, ਉਸੇ ਤਰ੍ਹਾਂ ਹੀ ਇਹਨਾਂ ਦੇ ਵੀ ਵਿਆਕਰਣਿਕ ਨਿਯਮ ਬਣਨੇ ਸ਼ੁਰੂ ਹੋ ਗਏ ਤੇ ਲਗਭਗ 1000 ਈਸਵੀ ਤੱਕ ਇਹ ਅਪਭ੍ਰੰਸ਼ਾਂ ਵੀ ਸਾਹਿਤਿਕ ਭਾਸ਼ਾਵਾਂ ਬਣ ਗਈਆਂ। ਇਹਨਾਂ ਦਾ ਯੂਜ਼ ਵੀ ਸਾਹਿਤ ਲਿਖਣ ਵਿੱਚ ਕੀਤਾ ਗਿਆ ਤੇ ਮਤਲਬ ਪੂਰਨ ਰੂਪ ਵਿੱਚ ਇਹ 1000 ਈਸਵੀ ਤੱਕ ਜਿਹੜੀ ਇਹ ਹੈ ਅਪਭ੍ਰੰਸ਼ਾਂ, ਇਹ ਸਾਹਿਤਿਕ ਭਾਸ਼ਾਵਾਂ ਬਣ ਗਈਆਂ। ਵਿਦਵਾਨਾਂ ਦਾ ਵਿਚਾਰ ਹੈ ਕਿ ਲਗਭਗ 1400 ਈਸਵੀ ਤੱਕ ਸਾਹਿਤ ਰਚਨਾ ਇਹਨਾਂ ਅਪਭ੍ਰੰਸ਼ਾਂ ਵਿੱਚੋਂ ਹੁੰਦੀ ਰਹੀ।
ਤੇ ਬਾਅਦ ਵਿੱਚ ਵਿਕਾਸ ਕਰਕੇ ਇਹਨਾਂ ਅਪਭ੍ਰੰਸ਼ਾਂ ਵਿੱਚੋਂ ਅਜੋਕੀ ਭਾਰਤੀ ਭਾਸ਼ਾਵਾਂ ਬਣੀਆਂ, ਜਿਨ੍ਹਾਂ ਵਿੱਚੋਂ Punjabi ਵੀ ਇੱਕ ਹੈ। ਮਤਲਬ 14 ਈਸਵੀ ਤੱਕ ਤਾਂ ਮਤਲਬ ਇਹਨਾਂ ਭਾਸ਼ਾਵਾਂ 'ਚ ਹੀ ਸਾਹਿਤਕ ਰਚਨਾ ਹੁੰਦੀਆਂ ਰਹੀਆਂ ਸਨ, ਮਤਲਬ ਇਹਨਾਂ ਅਪਭ੍ਰੰਸ਼ਾਂ ਵਿੱਚੋਂ ਹੀ ਹੁੰਦੀ ਰਹੀ। ਪਰ ਬਾਅਦ ਵਿੱਚ ਜਿਹੜੀ ਇਹ ਅਪਭ੍ਰੰਸ਼ ਹੈ, ਇਹਨਾਂ ਵਿੱਚੋਂ ਹੀ ਅਜੋਕੀ, ਮਤਲਬ ਹੁਣ ਜਿਹੜੀ ਅਸੀਂ ਯੂਜ਼ ਕਰਦੇ ਹਾਂ, ਜਿਵੇਂ Punjabi ਹੋ ਗਈ ਤੇ ਹੋਰ ਭਾਸ਼ਾਵਾਂ ਹੋ ਗਈਆਂ, ਜਿਹੜੀ ਭਾਰਤ ਵਿੱਚ ਹੁਣ ਅਸੀਂ ਬੋਲੀਆਂ ਜਾਂਦੀਆਂ ਹਨ, ਤੇ ਅਜੋਕੀ ਭਾਰਤੀ ਭਾਸ਼ਾਵਾਂ ਬਣੀਆਂ, ਜਿਨ੍ਹਾਂ ਵਿੱਚੋਂ Punjabi, ਮਤਲਬ ਉਸ ਚੋਂ ਹੀ Punjabi ਇੱਕ ਹੈ। ਠੀਕ ਹੈ। ਇੱਥੇ ਸੰਖੇਪ 'ਚ ਜੋ ਉੱਪਰ ਵਾਲਾ ਜੋ ਪੈਰਾ ਹੈ, ਜੋ ਅਸੀਂ ਪੜ੍ਹਿਆ ਹੈ, ਉਸ ਦੇ ਮੇਨ ਮੇਨ ਪੁਆਇੰਟ ਦਿੱਤੇ ਗਏ ਹਨ। ਤੁਹਾਨੂੰ ਜੇ ਯਾਦ ਕਰਨਾ ਹੈ ਤਾਂ ਸ਼ੋਰਟ ਨੋਟਸ ਵਗੈਰਾ ਜਿਹੜੇ ਬਣਾਉਣੇ ਹੈ ਤਾਂ ਤੁਸੀਂ ਇੱਥੋਂ ਬਣਾ ਸਕਦੇ ਹੋ। ਆਧੁਨਿਕ ਭਾਰਤੀ ਭਾਸ਼ਾਵਾਂ ਦਾ ਨਿਕਾਸ ਸਭ ਤੋਂ ਪਹਿਲਾਂ ਇਹੀ ਹੋਇਆ ਸੀਗਾ। ਫਿਰ ਆਰਿਆ ਜੇ ਸੀ, ਜਿਹੜੇ ਆਰਿਆ ਲੋਕ ਸੀਗੇ, ਉਹ ਭਾਰਤ ਵਿੱਚ ਦਾਖਲ ਹੋਏ 1500 ਈਸਵੀ 'ਚ। ਪੰਜਾਬ ਤੇ ਸਿੰਧ ਉੱਪਰ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਤੇ ਉਹ ਸਿੰਧ ਤੋਂ ਸਰਸਵਤੀ ਤੱਕ ਮਤਲਬ ਅੱਗੇ ਵੱਧ ਗਏ। ਆਰਿਆ ਭਾਸ਼ਾ ਵਿੱਚ ਵੇਦਾਂ ਦੀ ਰਚਨਾ, ਵੈਦਿਕ ਭਾਸ਼ਾ। ਆਰਿਆਂ ਦੁਆਰਾ ਗੰਗਾ ਯਮੁਨਾ ਦੁਆਬ ਦੀ ਜਿੱਤ, ਬੰਗਾਲ, ਅਸਮ ਤੇ ਉੜੀਸਾ ਤੱਕ ਜਾ ਵਸਣਾ ਤੇ ਗਣਰਾਜ ਦੀ ਉਹਨਾਂ ਨੇ ਸਥਾਪਨਾ ਕੀਤੀ। ਵੈਦਿਕ ਭਾਸ਼ਾ ਤੇ ਆਦੀਵਾਸੀਆਂ ਦੀ ਭਾਸ਼ਾ ਦਾ ਮਿਸ਼ਰਣ ਹੋਇਆ ਤੇ ਵੈਦਿਕ ਭਾਸ਼ਾ ਨੂੰ ਨਿਯਮਬੱਧ ਕਰਨ ਲਈ ਉਹਨਾਂ ਨੇ ਵਿਆਕਰਣ ਦੀ ਰਚਨਾ ਕੀਤੀ। ਉਦਾਹਰਣ ਵਜੋਂ ਅਸੀਂ ਪਾਣਿਨੀ ਵਾਲਾ ਉਹ ਲਿਖ ਸਕਦੇ ਹਾਂ, ਅਸ਼ਟਾਧਿਆਇ ਦੀ ਰਚਨਾ ਕੀਤੀ ਸੀਗੀ। ਨਿਯਮਬੱਧ ਸ਼ੁੱਧ ਵੈਦਿਕ ਭਾਸ਼ਾ ਦਾ ਸੰਸਕ੍ਰਿਤ ਕਹਾਉਣਾ, ਆਮ ਲੋਕਾਂ ਦੁਆਰਾ ਨਿਯਮਾਂ ਦੀ ਪਾਲਣਾ ਨਾ ਕਰ ਸਕਣਾ ਤੇ ਲੋਕ ਬੋਲੀ ਦੇ ਰੂਪ ਵਿੱਚ ਪਾਲੀ ਪ੍ਰਕਿਰਤ ਦਾ ਵਿਕਾਸ ਹੋਣਾ। ਪੰਜ ਪ੍ਰਕਿਰਤਾਂ, ਇੱਥੇ ਜਿਹੜਾ ਵਾਪਿਸ ਉਹ ਨਾਂ ਦਿੱਤਾ ਗਿਆ ਹੈ, ਪਿਸ਼ਾਚੀ ਪ੍ਰਾਕ੍ਰਿਤ, ਸ਼ੌਰਸੈਨੀ ਪ੍ਰਾਕ੍ਰਿਤ, ਮਹਾਰਾਸ਼ਟਰੀ ਪ੍ਰਾਕ੍ਰਿਤ, ਮਾਗਧੀ ਪ੍ਰਾਕ੍ਰਿਤ ਤੇ ਅਰਧ ਮਾਗਧੀ ਪ੍ਰਾਕ੍ਰਿਤ ਦਾ ਵਿਕਾਸ ਹੋਇਆ। ਤੇ ਇਹ ਜਿਹੜੀ ਪ੍ਰਕਿਰਤਾਂ ਸੀ, ਇਹਨਾਂ ਦੇ ਵੀ ਨਿਯਮ ਘੜਨੇ ਸ਼ੁਰੂ ਹੋ ਗਏ ਤੇ ਸਾਹਿਤਿਕ ਇਹ ਭਾਸ਼ਾਵਾਂ ਬਣ ਗਈਆਂ। ਅਪਭ੍ਰੰਸ਼ਾਂ ਦਾ ਪੜਾਅ, ਪੰਜ ਅਪਭ੍ਰੰਸ਼ਾਂ, ਪਿਸ਼ਾਚੀ, ਸ਼ੌਰਸੈਨੀ, ਮਹਾਰਾਸ਼ਟਰੀ, ਮਾਗਧੀ, ਅਰਧ ਮਾਗਧੀ ਦਾ ਵਿਕਾਸ। 1000 ਈਸਵੀ ਤੱਕ ਅਪਭ੍ਰੰਸ਼ਾਂ ਦਾ ਵੀ ਸਾਹਿਤਿਕ ਭਾਸ਼ਾਵਾਂ ਬਣਨਾ। ਲਗਭਗ 1400 ਈਸਵੀ ਤੱਕ ਸਾਹਿਤ ਰਚਨਾ ਇਹਨਾਂ ਅਪਭ੍ਰੰਸ਼ਾਂ ਵਿੱਚੋਂ ਹੀ ਹੋਈ। ਇਹਨਾਂ ਨੇ ਆਧੁਨਿਕ ਭਾਰਤੀ ਭਾਸ਼ਾਵਾਂ ਦਾ ਨਿਕਾਸ ਹੋਣਾ। ਇਹ ਸ਼ੋਰਟ ਨੋਟਸ ਹਨ, ਇਹ ਜਿਹੜੇ ਡੱਬੇ 'ਚ ਬੰਦ ਹੈ, ਇਹ ਤੁਸੀਂ ਮਤਲਬ ਪੁਆਇੰਟ ਵਜੋਂ ਯਾਦ ਕਰ ਸਕਦੇ ਹੋ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।